ਲੈ ਲਿਆ ਕੰਮ, ਬਹੁਤ ਪੱਠੇ ਸੀ ਬਾਈ। ਲੈ ਵੀ ਮਿੱਤਰੋ, ਅੱਜ ਦਾ ਕੰਮ ਹੀ ਰਹਿ ਗਿਆ। ਤੇ ਮੈਂ ਪਹਿਲਾਂ ਨਜ਼ਾਰੇ ਲਏ ਆ। ਤੁਸੀਂ ਕਹਿੰਦੇ ਸੀ ਵੀ ਇੱਕ ਦਿਨ ਦਾ ਕੰਮ ਹੀ ਸੀ, ਐਵੇਂ ਪੱਤਰਕਾਰ ਤੁਰਿਆ ਫਿਰਦਾ ਖੇਤਾਂ 'ਚ ਤੇ ਕੱਖ ਬਾਹਲੇ ਉੱਤੋਂ ਦੀ ਪੈ ਗਿਆ। ਹੁਣ ਤੁਸੀਂ ਦੇਖੋ, ਦਿਖਾਈ ਨਰਮਾ ਵੀ ਇੱਧਰ ਪਰਲੇ ਪਾਸੇ ਦਿਖਾ ਵੀ ਆ ਨਰਮਾ ਜਿਹੜਾ ਮੇਰਾ ਹੁਣ ਦਿਖਿਆ। ਤੇ ਕਿਉਂਕਿ ਜੇ ਇੱਕ ਦਿਨ 'ਚ ਮੈਂ ਨਿਬੇੜ ਦਿੰਦਾ, ਫਿਰ ਆ ਮੇਰੀ ਵਰਜਿਸ਼ ਨਹੀਂ ਹੋਣੀ ਸੀ, ਆ ਜਿਹੜੀ ਮੈਂ 2, 3, 3-3 ਘੰਟੇ ਲਾ ਆਉਂਦਾ ਸੀ ਸਵੇਰੇ ਉੱਠ ਕੇ। ਹੁਣ ਮੈਨੂੰ ਲੱਗਦਾ ਮੈਂ ਅੱਗੇ ਕੀ ਕਰੂੰ, ਤਾਂ ਕਰਕੇ ਇਹਨੂੰ ਲੰਮਾ ਖਿੱਚਿਆ ਸੀ ਕੰਮ। ਤੇ ਬਾਕੀ ਮੈਂ ਟਿਕਾ ਨਾਲ ਕੰਮ ਕਰਨਾ ਹਮੇਸ਼ਾ ਹੀ ਕੰਮ ਕੀਤਾ, ਕਾਹਲੀ ਜਿਹੇ ਨਾਲ ਨਹੀਂ ਕੰਮ ਕੀਤਾ ਵੀ। ਹੁਣ ਮੈਂ ਇਹਦੇ ਸੀਲਰ ਮਾਰਤੇ ਆ, ਉਹ ਪਿੱਛੇ ਪਾਣੀ ਟੁੱਟ ਗਿਆ ਸੀ ਸਾਲ ਦਾ, ਤੇ ਚਲੋ ਉਹ ਰਹਿ ਗਿਆ ਮੇਰਾ ਕੰਮ। ਆ ਮੈਂ ਇੰਨਾ ਇੰਨਾ ਕੰਮ ਦੁਬਾਰਾ ਵੀ ਫੇਰ ਕਸੀਆ ਮਾਰ ਕੇ ਜਾ ਰਿਹਾ। ਤੇ ਇਹ ਜ਼ਰੂਰੀ ਆ ਫਸਲਵਾੜੀ ਸਾਂਭਣੀ ਆਪਦੀ। ਤੇ ਆਪਦੇ ਖੇਤਾਂ 'ਚ ਤਾਂ ਡੇਲੀ ਗੇੜਾ ਮਾਰ ਜੇ, ਹੌਸਲਾ ਉਹੀ ਹੋ ਜਾਂਦਾ ਫਸਲ ਨੂੰ ਵੀ ਮੇਰਾ ਮਾਲਕ ਖੇਤਾਂ 'ਚ ਆਇਆ। ਤੇ ਜੇ ਮਾਲਕਣ ਆ ਜੇ ਤਾਂ ਉਹ ਇਦੂੰ ਵੀ ਵਧੀਆ ਗੱਲ ਹੁੰਦੀ, ਉਹ ਵੀ ਇੱਕ ਵਾਰੀ ਗੇੜਾ ਮਾਰ ਗਈ ਆ ਕੇ। ਤਾਂ ਕਰਕੇ ਆ ਤੇ ਜਿਹੜਾ ਇਹ ਕੰਮ ਆ, ਬੰਦੇ ਦਾ ਕਰਮ ਆ। ਤੇ ਮੇਰਾ ਕਰਮ ਇਹ ਆ ਵੀ ਮੈਂ ਜਿਹੜੀ ਮੇਰੇ ਕੋਲੇ ਆ 3-4 ਕਨਾਲਾਂ ਕੁ, ਤੇ ਦੋਨਾਂ ਭਰਾਵਾਂ ਕੋਲ ਵੀ 3 ਕਨਾਲਾਂ ਸਾਡੇ ਕੋਲੇ। ਤੇ ਚਲੋ ਆਪਦੇ ਖੇਤ ਤਾਂ ਆ ਜਾਂਦੇ, ਇੰਨਾ ਹੀ ਬਹੁਤ ਆ। ਬਾਕੀ ਸਬਰ ਤਾਂ ਕਿਸੇ ਚੀਜ਼ ਦਾ ਵੀ ਸਬਰ ਹੋਣਾ ਚਾਹੀਦਾ, ਸਾਨੂੰ ਤਾਂ ਇਹ ਤੇ ਸਬਰ ਆ। ਤੇ ਮਿਹਨਤ ਕਰਾਂਗੇ ਤਾਂ ਮਾਲਕ, ਇਹ ਤਾਂ ਹੋ ਹੀ ਨਹੀਂ ਸਕਦਾ ਮਿਹਨਤ ਦਾ ਮੁੱਲ ਨਾ ਮੋੜੇ। ਮਿਹਨਤ ਕਰੋ, ਐਵੇਂ ਰੱਬ ਨੂੰ ਉਲਾਂਭੇ ਜੇ ਨਹੀਂ ਦੇਣੇ ਚਾਹੀਦੇ, ਉਹ ਰੱਬ ਨੂੰ ਉਲਾਂਭੇ ਦੇ ਦਿੰਦੇ ਆ ਵੀ ਰੱਬ ਨੇ ਆਹ ਨਹੀਂ ਕਰਿਆ, ਵਾਹ ਨਹੀਂ। ਤੁਸੀਂ ਆਪ ਹੱਥੀਂ ਕੰਮ ਵੀ ਕਰੋ ਨਾ, ਉਹਨੇ ਫਲ ਤਾਂ ਫੇਰ ਹੀ ਲਾਉਣਾ ਜੇ ਤੁਸੀਂ ਕੁਝ ਕਰੋਗੇ। ਤਾਂ ਕਰਕੇ ਮੈਂ ਇਹ ਜਿਹੜਾ ਅੱਜ ਮੈਨੂੰ ਹੋ ਗਏ ਹਫ਼ਤਾ ਹੀ ਹੋ ਗਿਆ, ਸਵੇਰੇ ਸ਼ਾਮ ਨੂੰ ਵੀ ਕਈ ਵਾਰੀ ਆ ਜਾਂਦਾ ਸੀਗਾ ਮੈਂ, ਜਦੋਂ ਘਰ ਦੇ ਵੀ ਲੜ ਪੈਂਦੇ ਸੀ ਵੀ ਐਵੇਂ ਢਿੱਲਾ ਮੱਠਾ ਹੋ ਜਾਏਗਾ, ਪਰ ਕੰਮ ਕਰਦਾ ਨਹੀਂ ਕੋਈ ਢਿੱਲਾ ਹੁੰਦਾ, ਵਿਹਲਾ ਰਹਿ ਕੇ ਹੋ ਸਕਦਾ। ਕਿੰਨੀ ਗਰਮੀ ਪੈਂਦੀ ਰਹੀ ਹੈ, ਕੁਛ ਨਹੀਂ ਹੁੰਦਾ। ਇਹ ਤਾਂ ਰੈੱਡ ਅਲਰਟ ਕਰਦੇ ਹੀ ਰਹਿੰਦੇ ਆ, ਜਦੋਂ ਹੋਣਾ ਕੁਛ ਉਦੋਂ ਤਾਂ ਬੈਠਿਆਂ ਨੂੰ, ਘਰੇ ਬੈਠਿਆਂ ਨੂੰ ਹੋ ਜੂ।
ਉਹ ਵਿਚਾਰੇ ਜਹਾਜ਼ ਤੇ ਜਿਹੜੇ ਚੜ੍ਹੇ ਸੀ 242, ਉਹ ਆਪਦੇ ਸੁਪਨੇ ਲੈ ਕੇ ਗਏ ਸੀ। ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨੇ ਲੈਣ ਆਉਣਾ ਸੀ ਇੰਗਲੈਂਡ, ਵੀ ਚੱਲ ਵੀ ਸਾਡੇ ਆ ਰਹੇ ਆਪਣੇ, ਕਿਸੇ ਦਾ ਬਾਪ ਆ ਰਿਹਾ, ਕਿਸੇ ਦੀ ਮਾਂ ਆ ਰਹੀ ਸੀ, ਕਿਸੇ ਦਾ ਪਤੀ ਆ ਰਿਹਾ, ਕਿਸੇ ਦਾ ਭਰਾ ਆ ਰਿਹਾ ਸੀ, ਕਿਸੇ ਦੀ ਭੈਣ। ਤੇ ਉਹ ਵੇਖ ਲਓ, ਏਅਰ ਇੰਡੀਆ ਦਾ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ ਉੱਥੇ। 2 ਮਿੰਟਾਂ 'ਚ ਹੀ ਜ਼ਿੰਦਗੀ ਖਤਮ ਹੋ ਗਈ ਆ, 241 ਜ਼ਿੰਦਗੀਆਂ ਤੇ ਨਾਲ ਜਿਹੜੇ ਉਹ ਦੂਜੇ ਸੀਗੇ ਡਾਕਟਰ ਜਿੱਥੇ ਡਿੱਗਿਆ ਹਸਪਤਾਲ 'ਚ।